ਵੀਡੀਓ ਵੇਖਣ ਵਾਲੇ ਸਾਰੇ ਵੀਰ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਜੀ Malout Tractor Mandi, ਤੇ ਹਰ ਸੰਡੇ ਨੂੰ ਮੰਡੀ ਲੱਗਦੀ ਹੈ ਜੀ ਬਠਿੰਡਾ ਰੋਡ ਤੇ। ਇੱਥੇ ਤੁਸੀਂ ਆ ਕੇ ਵਿਜ਼ਿਟ ਕਰ ਸਕਦੇ ਹੋ ਤੇ ਤੁਹਾਨੂੰ ਹਰ ਪ੍ਰਕਾਰ ਦੇ ਟਰੈਕਟਰ ਮਿਲ ਜਾਣਗੇ ਇੱਥੇ। ਪੰਜਾਬ, ਹਰਿਆਣਾ, ਰਾਜਸਥਾਨ ਨੰਬਰ ਤੇ ਬਾਹਰ ਦੇ ਨੰਬਰ ਵੀ ਮਿਲ ਜਾਣਗੇ ਬੜੇ ਸਸਤੇ ਰੇਟਾਂ ਵਿੱਚ। ਤੇ ਆਪਾਂ ਹੁਣ ਵੀਡੀਓ ਸਟਾਰਟ ਕਰਦੇ ਹਾਂ, ਤੇ ਵੀਡੀਓ ਵੇਖ ਪੂਰੀ ਦੇਖਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ, ਚੈਨਲ ਸਬਸਕ੍ਰਾਈਬ ਕਰ ਲਿਓ ਤੇ ਬੈਲ ਨੋਟੀਫਿਕੇਸ਼ਨ ਆਲ ਤੇ ਸੈੱਟ ਕਰ ਲਿਓ। ਆਪਾਂ ਹੋਰ ਕੋਈ ਵੀਡੀਓ ਪਾਈਏ, ਉਹਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਭ ਤੋਂ ਪਹਿਲਾਂ ਟਰੈਕਟਰ ਦਿਖਾ ਰਿਹਾ ਤੁਹਾਨੂੰ ਮਹਿੰਦਰਾ ਪੰਜ ਸੌ ਪਚਾਸੀ, ਨੜਿਨਵੇਂ ਮਾਡਲ, ਦੋ ਲੱਖ ਪੱਚੀ ਹਜ਼ਾਰ ਰੁਪਈਆ, ਅਗਲੇ ਟਾਇਰ ਨਵੇਂ ਤੇ ਬੈਕ ਸਾਈਡ ਤੇ ਸੱਠ ਕੁ ਪੈਸੇ। ਤੇ ਉਸ ਤੋਂ ਬਾਅਦ ਫਾਰਮ ਟਰੈਕ ਪੰਤਾਲੀ, ਇਹ ਹੈਗਾ ਜੀ ਦੋ ਹਜ਼ਾਰ ਇੱਕ ਮਾਡਲ, ਇੱਕ ਲੱਖ ਪਚਵੰਜਾ ਹਜ਼ਾਰ ਡਿਮਾਂਡ ਹੈ ਜੀ ਟਰੈਕਟਰ ਦੀ। ਤੇ ਉਸ ਤੋਂ ਬਾਅਦ ਚਾਰ ਸੌ ਪਝੱਤਰ ਖੜ੍ਹਾ ਜੀ, ਇਹ ਹੈਗਾ ਜੀ ਛਿਆਨਵੇਂ ਮਾਡਲ, ਇੱਕ ਲੱਖ ਸੱਤਰ ਹਜ਼ਾਰ ਰੁਪਏ। ਟਾਇਰ ਇਹਦੇ ਹੈਗੇ ਨੇ ਅੱਸੀ ਤੋਂ ਨੱਬੇ ਪੈਸੇ ਬੈਕ ਸਾਈਡ ਦੇ ਤੇ ਅਗਲੇ ਸੱਠ ਕੁ ਪੈਸੇ। ਤੇ ਉਸ ਤੋਂ ਬਾਅਦ ਦੋ ਸੌ ਪੈਂਹਠ ਖੜ੍ਹਾ ਜੀ, ਦੋ ਹਜ਼ਾਰ ਦਸ ਮਾਡਲ ਤੇ ਦੋ ਲੱਖ ਪਝੱਤਰ ਹਜ਼ਾਰ ਡਿਮਾਂਡ ਹੈ ਟਰੈਕਟਰ ਦੇ। ਟਾਇਰ ਨਵੇਂ ਜੀ ਅਗਲੇ ਤੇ ਬੈਕ ਸਾਈਡ ਦੇ ਟਾਇਰ ਵੀ ਬਿਲਕੁਲ ਨਵੇਂ ਆ। ਤੇ ਉਸ ਤੋਂ ਬਾਅਦ ਡੀ ਆਈ ਪੈਂਤੀ ਖੜ੍ਹਾ ਜੀ ਸੋਨਾਲੀਕਾ, ਸੋਲਾਂ ਮਾਡਲ, ਤਿੰਨ ਲੱਖ ਨੱਬੇ ਹਜ਼ਾਰ ਰੁਪਈਆ। ਤੇ ਟਾਇਰ ਵਗੈਰਾ ਅੱਸੀ ਤੋਂ ਨੱਬੇ ਪੈਸੇ ਪਏ ਆ ਜੀ ਚਾਰੇ। ਟਰੈਕਟਰ ਹੈਗਾ ਜੀ ਸਾਈਡ ਗੇਅਰ ਦੇ ਵਿੱਚ, ਪਾਵਰ ਸਟੀਅਰਿੰਗ ਤੇ ਡਬਲ ਕਲੱਚ। ਉਹਦੇ ਨਾਲ ਖੜ੍ਹਾ ਜੀ ਆਈਸ਼ਰ ਦੋ ਸੌ ਬਿਆਲੀ ਹਾਈਲੋ, ਇਹ ਹੈਗਾ ਜੀ ਸੋਲਾਂ ਮਾਡਲ, ਹਰਿਆਣਾ ਨੰਬਰ, ਦੋ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ ਜੀ। ਟਰੈਕਟਰ ਦੇ ਟਾਇਰ ਪਏ ਜੀ ਅੱਸੀ ਪੈਸੇ ਚਾਰੇ। ਉਹਦੇ ਨਾਲ ਖੜ੍ਹਾ ਜੀ ਸੱਤ ਸੌ ਚੌਵੀ ਸਵਰਾਜ, ਇਹ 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 ਮਾਡਲ ਹੈਗਾ ਜੀ ਦੋ ਹਜ਼ਾਰ ਅੱਠ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਾਇਰ ਹੈਗੇ ਜੀ ਚਾਲੀ ਕੁ ਪੈਸੇ ਅਗਲੇ ਤੇ ਬੈਕ ਸਾਈਡ ਦੇ ਟਾਇਰ ਪਏ ਜੀ ਘੱਟੋ ਘੱਟ ਸੱਤਰ ਕੁ ਪੈਸੇ। ਬਾਕੀ ਕੰਡੀਸ਼ਨ ਦੇਖ ਸਕਦੇ ਹੋ ਟਰੈਕਟਰ ਦੀ। ਉਹਦੇ ਨਾਲ ਫਾਰਮ ਟਰੱਕ ਸੱਠ ਖੜ੍ਹਾ ਜੀ ਡਬਲ ਕਲਚ ਦੇ ਵਿੱਚ, ਇਹ ਹੈਗਾ ਜੀ ਦੋ ਹਜ਼ਾਰ ਤਿੰਨ ਮਾਡਲ, ਦੋ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਹੈ ਜੀ ਟਰੈਕਟਰ ਦੀ। ਟਾਇਰ ਪਏ ਜੀ ਇਹਦੇ ਸੱਤਰ ਤੋਂ ਅੱਸੀ ਪੈਸੇ। ਬਾਕੀ ਕੰਡੀਸ਼ਨ ਦੇਖ ਸਕਦੇ ਹੋ ਟਰੈਕਟਰ ਦੀ, ਪੂਰਾ ਸਾਫ਼ ਹੈ ਜੀ। ਉਹਦੇ ਨਾਲ ਅੱਠ ਸੌ ਪਚਵੰਜਾ ਫੋਰ ਸਟਾਰ ਦੇ ਵਿੱਚ ਡਬਲ ਲਿਫਟ ਪੰਪ, ਇਹ ਮਾਡਲ ਹੈਗਾ ਜੀ ਦੋ ਹਜ਼ਾਰ ਤੇਰਾਂ, ਡਿਮਾਂਡ ਹੈ ਜੀ ਚਾਰ ਲੱਖ ਤੇ ਅੱਸੀ ਹਜ਼ਾਰ ਰੁਪਏ। ਅਗਲੇ ਟਾਇਰ ਫਰੈਸ਼ ਨਵੇਂ ਐਂਡ ਬੈਕ ਸਾਈਡ ਦੇ ਟਾਇਰ ਵੀ ਸੱਤਰ ਤੋਂ ਅੱਸੀ ਪੈਸੇ ਪਏ ਆ ਜੀ, ਅਪੋਲੋ ਕੰਪਨੀ ਦੇ ਚੌਦਾਂ ਨੌ ਅਠਾਈ ਦੇ। ਤੇ ਟਰੈਕਟਰ ਹੈਗਾ ਜੀ ਪਾਵਰ ਸਟੀਅਰਿੰਗ ਦੇ ਵਿੱਚ, ਡਬਲ ਲਿਫਟ ਪੰਪ ਤੇ ਉਸ ਦੇ ਨਾਲ ਫਾਰਮ ਟਰੱਕ ਸੱਠ ਖੜਾ ਜੀ। ਇਹ ਹੈਗਾ ਜੀ ਉੱਨੀ ਸੌ ਨੜਿਨਵੇਂ ਮਾਡਲ, ਇਹਦਾ ਡਿਮਾਂਡ ਹੈ ਜੀ ਇੱਕ ਲੱਖ ਸੱਤਰ ਹਜ਼ਾਰ ਰੁਪਏ। ਬੈਕ ਸਾਈਡ ਦੇ ਟਾਇਰ ਹੈਗੇ ਜੀ ਚਾਲੀ ਤੋਂ ਪੰਤਾਲੀ ਪੈਸੇ ਤੇ ਅਗਲੇ ਟਾਇਰ ਸੱਤਰ ਤੋਂ ਅੱਸੀ ਪੈਸੇ। ਟਰੈਕਟਰ ਸਾਰਾ ਵਧੀਆ ਪਿਆ ਜੀ ਰੰਗ ਪੇਂਟ ਦਾ। ਉਹਦੇ ਨਾਲ ਖੜਾ ਜੀ ਚਾਰ ਸੌ ਪਝੱਤਰ, ਦੋ ਹਜ਼ਾਰ ਨੌ ਮਾਡਲ। ਇਹ ਟਰੈਕਟਰ ਹੈਗਾ ਜੀ ਡਬਲ ਕਲੱਚ ਦੇ ਵਿੱਚ ਤੇ ਇਹਦੀ ਡਿਮਾਂਡ ਜੀ ਦੋ ਲੱਖ ਨੱਬੇ ਹਜ਼ਾਰ ਰੁਪਈਆ। ਤੇ ਟਾਇਰ ਵਗੈਰਾ ਦੀ ਗੱਲ ਕਰੀਏ, ਚਾਰੇ ਟਾਇਰ ਬਿਲਕੁਲ ਨਵੇਂ ਆ ਜੀ ਇਹਦੇ ਟਰੈਕਟਰ ਦੇ। ਬਾਕੀ ਕੰਡੀਸ਼ਨ ਦੇਖ ਸਕਦੇ ਹੋ ਟਰੈਕਟਰ ਦੀ। ਉਹਦੇ ਨਾਲ ਖੜਾ ਜੀ ਫੋਰਡ ਤਿੰਨ ਹਜ਼ਾਰ, ਪਝੱਤਰ ਮਾਡਲ ਹੈ ਜੀ, ਉੱਨੀ ਸੌ ਪਝੱਤਰ, ਡਿਮਾਂਡ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ। ਟਾਇਰ ਚਾਰੇ ਪਚਾਨਵੇਂ ਪੈਸੇ, ਰੰਗ ਵਗੈਰਾ ਕੱਸਿਆ ਜੀ ਟਰੈਕਟਰ ਦਾ ਪੂਰਾ। ਉਹਦੇ ਨਾਲ ਖੜਾ ਜੀ ਜੌਨ ਡੀਅਰ ਪੰਜਾਹ ਪੰਜਾਹ ਡੀ, ਇਹ ਹੈਗਾ ਜੀ ਅਠਾਰਾਂ ਮਾਡਲ, ਚਾਰ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ ਜੀ। ਅਗਲੇ ਟਾਇਰ ਹੈਗੇ ਜੀ ਅੱਸੀ ਤੋਂ ਨੱਬੇ ਪੈਸੇ ਐਂਡ ਬੈਕ ਸਾਈਡ ਦੇ ਟਾਇਰ ਵੀ ਸੱਤਰ ਤੋਂ ਅੱਸੀ ਪੈਸੇ ਟਾਇਰ ਪਏ ਜੀ ਗੁੱਡੀਅਰ ਦੇ। ਉਸ ਦੇ ਨਾਲ ਖੜਾ ਜੀ ਡੀ I ਸੱਠ ਸੋਨਾਲੀਕਾ, ਇਹ ਹੈਗਾ ਜੀ ਇਹ ਦੋ ਹਜ਼ਾਰ ਅੱਠ ਮਾਡਲ ਤੇ ਡਿਮਾਂਡ ਹੈ ਜੀ ਤਿੰਨ ਲੱਖ ਪੈਂਤੀ ਹਜ਼ਾਰ ਰੁਪਈਆ। ਬੈਕ ਸਾਈਡ ਦੇ ਟਾਇਰ ਪਏ ਜੀ ਘੱਟੋ ਘੱਟ ਅੱਧੇ ਇਹਦੇ ਤੇ ਅਗਲੇ ਟਾਇਰ ਪਏ ਜੀ ਅੱਸੀ ਕੇ ਪੈਸੇ। ਟਰੈਕਟਰ ਹੈਗਾ ਜੀ ਡਬਲ ਕਲੱਚ, ਸਾਈਡ ਗੇਅਰ ਤੇ ਪਾਵਰ ਸਟੀਅਰਿੰਗ। ਇਹ ਟਰੈਕਟਰ ਹੈਗਾ ਜੀ ਚਾਰ ਸਿਲੰਡਰ ਦੇ ਵਿੱਚ, ਇਹਦੇ ਵਿੱਚ ਤਿੰਨ ਵੀ ਆਉਂਦਾ ਤੇ ਇਹ ਹੈਗਾ ਜੀ ਚਾਰ ਸਿਲੰਡਰ। ਉਹਦੇ ਨਾਲ ਖੜਾ ਜੀ ਮੈਸੀ ਨੌ ਮੈਸੀ ਨੌ ਹਜ਼ਾਰ ਖੜਾ ਜੀ, ਤੇਰਾਂ ਮਾਡਲ, ਡਿਮਾਂਡ ਸਾਢੇ ਤਿੰਨ ਲੱਖ ਰੁਪਈਆ। ਅਗਲੇ ਟਾਇਰ ਬਿਲਕੁਲ ਨਵੇਂ ਤੇ ਬੈਕ ਸਾਈਡ ਦੇ ਟਾਇਰ ਵੀ ਪਚਾਨਵੇਂ ਪੈਸੇ ਪਏ ਆ ਜੀ। ਚਾਰੇ ਟਾਇਰ ਆਪਾਂ ਨਵੇਂ ਕਹਿ ਸਕਦੇ ਹਾਂ ਬਿਲਕੁਲ। ਪਾਵਰ ਸਟੀਅਰਿੰਗ ਟਰੈਕਟਰ ਹੈ ਜੀ ਇਹ, ਹਾਈ ਲਿਫਟ ਕਪੈਸਿਟੀ ਵਾਲਾ। ਤੇ ਉਹਦੇ ਨਾਲ ਪੰਜਾਹ ਪੰਤਾਲੀ, ਇਹ ਹੈਗਾ ਜੀ ਤੇਰਾਂ, ਇਹ ਹੈਗਾ ਜੀ ਤੇਰਾਂ ਮਾਡਲ ਤੇ ਇਹ ਕੰਡੀਸ਼ਨ ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਇਹ ਹੈਗਾ ਜੀ ਤੇਰਾਂ ਮਾਡਲ, ਡਿਮਾਂਡ ਹੈ ਜੀ ਪੂਰੇ ਢਾਈ ਲੱਖ ਰੁਪਏ। ਤੇ ਉਸ ਦੇ ਨਾਲ ਸਵਰਾਜ ਅੱਠ ਸੌ ਪਚਵੰਜਾ, ਬਾਰਾਂ ਮਾਡਲ, ਡਿਮਾਂਡ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ। ਟਾਇਰ ਸੱਠ ਤੋਂ ਸੱਤਰ ਪੈਸੇ ਚਾਰੇ, ਐਮ ਆਰ ਐਫ ਕੰਪਨੀ ਦੇ ਟਾਇਰ ਹੈ ਜੀ। ਤੇ ਟਰੈਕਟਰ ਹੈਗਾ ਜੀ ਥ੍ਰੀ ਸਟਾਰ ਦੇ ਵਿੱਚ।
ਉਸ ਦੇ ਨਾਲ ਖੜਾ ਜੀ ਸੱਤ ਸੌ ਪੰਜਾਹ ਸੋਨਾਲੀਕਾ ਆਰ ਐਕਸ, ਇਹ ਹੈਗਾ ਜੀ ਪਚਵੰਜਾ ਕੈਟੇਗਰੀ ਦੇ ਵਿੱਚ, ਪੀ ਬੀ ਤੀਹ ਮੁਕਤਸਰ ਦਾ ਨੰਬਰ, ਮਾਡਲ ਹੈਗਾ ਜੀ ਦੋ ਹਜ਼ਾਰ ਉੱਨੀ, ਡਿਮਾਂਡ ਹੈ ਜੀ ਪੰਜ ਲੱਖ ਪੈਂਤੀ ਹਜ਼ਾਰ ਰੁਪਈਆ। ਟਾਇਰ ਪਏ ਜੀ ਸੱਤਰ ਤੋਂ ਅੱਸੀ ਪੈਸੇ ਤੇ ਅਗਲੇ ਨੱਬੇ ਪੈਸੇ, ਸੱਤ ਪੰਜਾਹ ਸੋਲਾਂ ਦੇ ਐਂਡ ਬੈਕ ਸਾਈਡ ਦੇ ਚੌਦਾਂ ਨੌ ਅਠਾਈ ਦੇ ਐਮ ਆਰ ਐਫ ਕੰਪਨੀ ਦੇ। ਟਰੈਕਟਰ ਹੈਗਾ ਜੀ ਪਚਵੰਜਾ ਕੈਟੇਗਰੀ ਦੇ ਵਿੱਚ, ਸਿਕੰਦਰ ਸ਼ੇਪ ਤੇ ਤੇਲ ਬ੍ਰੇਕ ਵਾਲਾ ਟਰੈਕਟਰ ਹੈ ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ। ਉਸ ਦੇ ਨਾਲ ਅਰਜੁਨ ਖੜਾ ਜੀ ਨੋਵੋ ਛੇ ਸੌ ਪੰਜ ਡੀ I, ਦੋ ਹਜ਼ਾਰ ਸਤਾਰਾਂ ਮਾਡਲ, ਪੰਜ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਹੈ ਜੀ। ਟਰੈਕਟਰ ਦੇ ਅਗਲੇ ਟਾਇਰ ਬਿਲਕੁਲ ਨਵੇਂ ਐਂਡ ਬੈਕ ਸਾਈਡ ਦੇ ਟਾਇਰ ਉਹ ਵੀ ਅੱਸੀ ਤੋਂ ਪਚਾਸੀ ਪੈਸੇ ਪਏ ਆ ਜੀ। ਟਰੈਕਟਰ ਹੈਗਾ ਜੀ ਪਾਵਰ ਸਟੀਅਰਿੰਗ, ਸਾਈਡ ਗੇਅਰ। ਉਹਦੇ ਨਾਲ ਅੱਠ ਸੌ ਪਚਵੰਜਾ ਫੋਰ ਸਟਾਰ, ਤੇ ਇਹ ਹੈਗਾ ਜੀ ਡਬਲ ਲਿਫਟ ਪੰਪ ਵਾਲਾ ਟਰੈਕਟਰ, ਮਾਡਲ ਦੋ ਹਜ਼ਾਰ ਉੱਨੀ, ਡਿਮਾਂਡ ਚਾਰ ਲੱਖ ਅੱਸੀ ਹਜ਼ਾਰ ਰੁਪਈਆ। ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਟਾਇਰ ਘੱਟੋ ਘੱਟ ਅੱਸੀ ਪੈਸੇ ਪਏ ਸੀ ਅੱਜ, ਅੱਸੀ ਤੋਂ ਪਚਾਸੀ ਪੈਸੇ। ਟਰੈਕਟਰ ਜੀ ਪਾਵਰ ਸਟੀਅਰਿੰਗ ਦੇ ਵਿੱਚ। ਉਹਦੇ ਨਾਲ ਸੱਤ ਸੌ ਪੰਤਾਲੀ ਸੋਨਾਲੀਕਾ ਦੋ ਹਜ਼ਾਰ ਦਸ ਮਾਡਲ, ਡਿਮਾਂਡ ਦੋ ਲੱਖ ਪੱਚੀ ਹਜ਼ਾਰ ਰੁਪਈਆ। ਟਾਇਰ ਹੈਗੇ ਜੀ ਇਹਦੇ ਅੱਧੇ ਕਹਿ ਸਕਦੇ ਹਾਂ ਆਪਾਂ, ਚਾਰੇ ਟਾਇਰ। ਟਰੈਕਟਰ ਹੈਗਾ ਜੀ ਸਾਈਡ ਗੇਅਰ ਦੇ ਵਿੱਚ। ਉਸ ਦੇ ਨਾਲ ਖੜ੍ਹੇ ਜੀ ਫਾਰਮ ਟਰੈਕ ਸੱਠ ਡਬਲ ਕਲੱਚ, ਇਹ ਹੈਗਾ ਜੀ ਦੋ ਹਜ਼ਾਰ ਮਾਡਲ, ਡਿਮਾਂਡ ਦੋ ਲੱਖ ਪੰਜ ਹਜ਼ਾਰ ਰੁਪਏ। ਅਗਲੇ ਟਾਇਰ ਨਵੇਂ ਆ ਜੀ ਬਿਲਕੁਲ ਤੇ ਬੈਕ ਸਾਈਡ ਦੇ ਟਾਇਰ ਵੀ ਸੱਠ ਤੋਂ ਪੈਂਹਠ ਪੈਸੇ ਪਏ ਆ ਜੀ। ਤੇ ਉਸ ਦੇ ਨਾਲ ਅੱਗੇ ਖੜ੍ਹੇ ਜੀ ਟਰੈਕਟਰ, ਆਪਾਂ ਹੋਰ ਤੁਹਾਨੂੰ ਦਿਖਾਉਂਦੇ ਹਾਂ। ਉਹਦੇ ਨਾਲ ਖੜ੍ਹਾ ਜੀ ਛੱਤੀ ਸੌ ਟੂ ਨਿਊ ਹੋਲੈਂਡ, ਇਹ ਹੈਗਾ ਜੀ ਸਤਾਰਾਂ ਮਾਡਲ, ਡਿਮਾਂਡ ਚਾਰ ਲੱਖ ਨੱਬੇ ਹਜ਼ਾਰ ਰੁਪਈਆ। ਟਾਇਰ ਹੈਗੇ ਜੀ ਅੱਸੀ ਕੇ ਪੈਸੇ, ਅਗਲੇ ਬਿਲਕੁਲ ਨਵੇਂ। ਤੇ ਟਰੈਕਟਰ ਹੈਗਾ ਜੀ ਪਲੱਸ ਪਲੱਸ ਵਾਲਾ ਮਾਡਲ ਹੈ। ਉਸ ਦੇ ਨਾਲ ਡੀ I ਪੰਜਾਹ ਖੜ੍ਹਾ ਜੀ ਸਿਕੰਦਰ ਬਵੰਜਾ ਕੈਟੇਗਰੀ ਦੇ ਵਿੱਚ, ਤੇ ਇਹ ਹੈਗਾ ਜੀ ਬਾਈ ਮਾਡਲ, ਪੰਜਾਬ ਨੰਬਰ, ਪੰਜ ਲੱਖ ਸੱਤ ਪੰਜ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ ਜੀ। ਤੇ ਟਾਇਰ ਹੈਗੇ ਜੀ ਅੱਸੀ ਕੇ ਪੈਸੇ ਚਾਰੇ, ਬਵੰਜਾ ਕੈਟੇਗਰੀ ਦੇ ਵਿੱਚ ਟਰੈਕਟਰ ਹੈ ਜੀ, ਪਾਵਰ ਸਟੀਅਰਿੰਗ, ਤੇਲ ਬ੍ਰੇਕ ਤੇ ਸਾਈਡ ਗੇਅਰ। ਤੇ ਉਹਦੇ ਨਾਲ ਖੜ੍ਹਾ ਜੀ ਤਿੰਨ ਸੌ ਅਠਾਹਠ ਆਈਸ਼ਰ ਬਾਈ ਮਾਡਲ, ਡਿਮਾਂਡ ਪੰਜ ਲੱਖ ਪੰਤਾਲੀ ਹਜ਼ਾਰ ਰੁਪਈਆ। ਤੇ ਨਾਲ ਦੇ ਟਾਇਰ ਪਏ ਜੀ ਅੱਸੀ ਤੋਂ ਪਚਾਸੀ ਪੈਸੇ ਦੇ। ਉਹਦੇ ਨਾਲ ਆਈਸ਼ਰ ਖੜ੍ਹਾ ਜੀ ਜੱਡ ਬੱਤੀ ਵਾਲਾ ਤਰਾਨਵੇਂ ਮਾਡਲ, ਇਹਦੀ ਡਿਮਾਂਡ ਲਿਖੀ ਨਹੀਂ ਜੀ, ਇਕੱਲਾ ਮਾਡਲ ਲਿਖਿਆ। ਤੇ ਉਸ ਦੇ ਨਾਲ ਸੱਤ ਸੌ ਚੌਂਤੀ ਖੜ੍ਹਾ ਜੀ ਸੋਨਾਲੀਕਾ, ਇਹ ਮਾਡਲ ਹੈਗਾ ਜੀ ਤੇਈ, ਕੁਛ ਹੀ ਘੰਟੇ ਚੱਲਿਆ ਜੀ, ਪੰਜ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ ਜੀ ਟਰੈਕਟਰ ਦੀ। ਤੇ ਨਾਲ ਦੇ ਟਾਇਰ ਪਏ ਜੀ ਅੱਸੀ ਤੋਂ ਪਚਾਸੀ ਪੈਸੇ ਇਹਦੇ।
ਤੇ ਉਸ ਦੇ ਨਾਲ ਚਾਰ ਸੌ ਪਚਾਸੀ, ਮਲੋਟ ਦਾ ਨੰਬਰ ਲੋਕਲ, ਇੱਕੀ ਮਾਡਲ, ਡਿਮਾਂਡ ਚਾਰ ਲੱਖ ਨੱਬੇ ਹਜ਼ਾਰ ਰੁਪਈਆ। ਅਗਲੇ ਟਾਇਰ ਹੈਗੇ ਜੀ ਨੱਬੇ ਪੈਸੇ ਐਂਡ ਬੈਕ ਸਾਈਡ ਦੇ ਟਾਇਰ ਚਾਲੀ ਤੋਂ ਪੰਤਾਲੀ ਪੈਸੇ। ਚੌਦਾਂ ਨੌ ਅਠਾਈ ਦਾ ਟਰੈਕਟਰ ਹੈ ਜੀ, power steering, side gear, double clutch ਤੇ ਤੇਲ ਬ੍ਰੇਕ, ਟੌਪ ਦਾ ਮਾਡਲ ਹੈ ਜੀ। ਤੇ ਉਹਦੇ ਨਾਲ ਤਾਂ ਆਪਾਂ ਨੂੰ ਹੋਰ ਟਰੈਕਟਰ ਦਿਖਾਉਂਦੇ ਹਾਂ ਅੱਗੇ। ਉਹਦੇ ਨਾਲ ਖੜਾ ਜੀ ਸਵਰਾਜ ਸੱਤ ਸੌ ਚੌਵੀ ਐਕਸਮ ਤੇ ਮਾਡਲ ਹੈਗਾ ਜੀ ਪੰਦਰਾਂ। ਤੇ ਟਾਇਰਾਂ ਦੀ ਗੱਲ ਕਰੀਏ, ਅਗਲੇ ਟਾਇਰ ਨਵੇਂ ਬਿਲਕੁਲ ਐਂਡ ਬੈਕ ਸਾਈਡ ਦੇ ਟਾਇਰ ਵੀ ਨੱਬੇ ਤੋਂ ਪਚਾਨਵੇਂ ਪੈਸੇ ਪਏ ਆ ਜੀ। ਪੰਦਰਾਂ ਮਾਡਲ ਹੈ ਜੀ। ਇਹਦੀ ਡਿਮਾਂਡ ਲਿਖੀ ਨਹੀਂ ਜੀ, ਡਿਮਾਂਡ ਆਪਾਂ ਪਤਾ ਕਰਦੇ ਹਾਂ ਇਹਦੀ। ਪਹਿਲੇ ਆਪਾਂ ਤੁਹਾਨੂੰ ਆਹ ਪਚਾਸੀ ਦਿਖਾ ਦਿੰਦੇ ਹਾਂ। ਚਾਰ ਸੌ ਪਚਾਸੀ ਆਈਸ਼ਰ, ਉੱਨੀ ਮਾਡਲ, ਪੰਜਾਬ ਨੰਬਰ, ਡਿਮਾਂਡ ਚਾਰ ਲੱਖ ਪੈਂਹਠ ਹਜ਼ਾਰ ਰੁਪਈਆ। ਤੇ ਨਾਲ ਦੇ ਟਾਇਰ ਪਏ ਜੀ ਸੱਤਰ ਤੋਂ ਪਝੱਤਰ ਪੈਸੇ। ਟਰੈਕਟਰ ਪਾਵਰ ਸਟੀਅਰਿੰਗ, ਤੇਲ ਬ੍ਰੇਕ ਤੇ ਸੈਂ ਆਪਣੇ ਸਾਈਡ ਗੀਅਰ ਵਾਲਾ ਟਰੈਕਟਰ ਜੀ, ਟੌਪ ਮਾਡਲ। ਇਹ ਚੌਵੀ ਦਾ ਕੀ ਰੇਟ ਹੈ? ਚੌਵੀ ਦਾ ਇਹਨਾਂ ਦਾ? ਅੱਛਾ, ਚੌਵੀ ਦਾ ਕੀ ਰੇਟ ਹੈ ਡਿਮਾਂਡ? ਇਹ ਹੈਗਾ ਜੀ ਪੰਦਰਾਂ ਮਾਡਲ, ਦੋ ਲੱਖ ਤੇ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਬਾਕੀ ਕੰਡੀਸ਼ਨ ਓਕੇ ਹੈ ਟਰੈਕਟਰ ਦੀ ਪੂਰੀ, ਇੰਜਨ ਗੇਅਰ ਦਾ ਵੀ ਓਕੇ ਜੀ ਪੂਰਾ। ਆ ਦੋ ਵੀ ਆਪਣੇ ਨਾ?
ਆ ਕੱਲਾ।
ਅੱਛਾ, ਆਹ ਉਹਦੇ ਨਾਲ ਖੜੇ ਜੀ ਆਰ ਐਕਸ ਡੀ I ਸੱਠ, ਪੰਜਾਬ ਨੰਬਰ ਹੈ ਜੀ ਟਰੈਕਟਰ, ਦੋ ਹਜ਼ਾਰ ਦਸ ਮਾਡਲ, ਤਿੰਨ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਹੈ ਜੀ। ਤੇ ਟਾਇਰ ਵਗੈਰਾ ਦੀ ਗੱਲ ਕਰੀਏ, ਸੱਠ ਤੋਂ ਸੱਤਰ ਪੈਸੇ ਟਾਇਰ ਪਏ ਜੀ ਚਾਰੇ। ਤੇਲ ਬ੍ਰੇਕ ਵਾਲਾ ਟਰੈਕਟਰ ਜੀ, ਸਾਈਡ ਗੇਅਰ ਤੇ ਪਾਵਰ ਸਟੀਅਰਿੰਗ, ਕੰਡੀਸ਼ਨ ਪੂਰੀ ਓਕੇ ਟਰੈਕਟਰ ਦੀ ਜੀ। ਇਹ ਸੱਤ ਸੌ ਚੌਵੀ ਤੇ ਆਪਣੇ ਸੋਨਾਲੀਕਾ ਡੀ I ਸੱਠ ਆਰ ਐਕਸ, ਇਹ ਦੋ ਟਰੈਕਟਰ ਹੈਗੇ ਜੀ ਆਪਣੇ ਜ਼ਿਮੀਂਦਾਰਾ ਟਰੈਕਟਰ ਬਾਜ਼ਾਰ। ਤੇ ਇਹਨਾਂ ਦਾ ਨੰਬਰ ਆਪਾਂ ਤੁਹਾਨੂੰ ਦਿੰਦੇ ਹਾਂ, ਨੰਬਰ ਤੁਸੀਂ ਲਿਖ ਸਕਦੇ ਹੋ ਇਹਨਾਂ ਦਾ ਚੁਰਾਨਵੇਂ ਛੇ ਸੌ ਚੁਰੰਜਾ ਬਾਈ ਜ਼ੀਰੋ ਅਠਾਰਾਂ। ਇਹ ਨੰਬਰ 'ਤੇ ਗੱਲ ਕਰਕੇ ਤੁਸੀਂ ਸੋ ਸੋਨਾਲੀਕਾ ਸੱਠ ਅਤੇ ਸੱਤ ਸੌ ਚੌਵੀ ਇਹਨਾਂ ਦੀ ਗੱਲਬਾਤ ਕਰ ਸਕਦੇ ਹੋ ਇਹਨਾਂ ਨਾਲ। ਉਹਦੇ ਨਾਲ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਫਾਰਮ ਟਰੈਕ ਸੱਠ, ਦੋ ਹਜ਼ਾਰ ਇੱਕ ਮਾਡਲ ਹੈ ਜੀ ਇਹ। ਡਿਮਾਂਡ ਜੀ ਦੋ ਲੱਖ ਪੰਦਰਾਂ ਹਜ਼ਾਰ ਰੁਪਏ। ਅਗਲੇ ਟਾਇਰ ਹੈਗੇ ਜੀ ਚਾਲੀ ਤੋਂ ਪੰਤਾਲੀ ਪੈਸੇ ਅਤੇ ਬੈਕ ਸਾਈਡ ਦੇ ਟਾਇਰ ਅੱਸੀ ਤੋਂ ਪਚਾਸੀ ਪੈਸੇ। ਅਤੇ ਟਰੈਕਟਰ ਦੀ ਕੰਡੀਸ਼ਨ ਦੇਖ ਸਕਦੇ ਹੋ, ਪੂਰਾ ਸਾਫ਼ ਹੈ ਟਰੈਕਟਰ। ਅਤੇ ਟਰੈਕਟਰ ਹੈ ਜੀ ਡਬਲ ਕਲੱਚ ਦੇ ਵਿੱਚ।
ਉਹਦੇ ਨਾਲ ਆਪਾਂ ਤੁਹਾਨੂੰ ਹੋਰ ਅੱਗੇ ਟਰੈਕਟਰ ਦਿਖਾਉਂਦੇ ਹਾਂ। ਉਸ ਦੇ ਨਾਲ ਸੋਨਾਲੀਕਾ ਸੱਤ ਸੌ ਚਾਲੀ, ਦੋ ਹਜ਼ਾਰ ਪੰਜ ਮਾਡਲ, ਡਿਮਾਂਡ ਇੱਕ ਲੱਖ ਸੱਤਰ ਹਜ਼ਾਰ ਰੁਪਈਆ। ਤੇ ਅਗਲੇ ਟਾਇਰ ਪਏ ਪੰਜਾਹ ਤੋਂ ਸੱਠ ਪੈਸੇ ਤੇ ਬੈਕ ਸਾਈਡ ਦੇ ਟਾਇਰ ਉਹ ਵੀ ਅੱਧੇ ਪਏ ਆ ਜੀ। ਜੇਕੇ ਕੰਪਨੀ ਦੇ ਟਾਇਰ ਨੇ ਜੀ ਬੈਕ ਸਾਈਡ ਦੇ ਤੇ ਅਗਲੇ ਅਪੋਲੋ ਦੇ। ਟਰੈਕਟਰ ਪੂਰਾ ਸਾਫ਼ ਹੈ ਜੀ। ਉਹਦੇ ਨਾਲ ਸਾਹਮਣੇ ਖੜੇ ਜੀ ਟਰੈਕਟਰ, ਆ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਸੋਨਾਲੀਕਾ ਖੜਾ ਜੀ ਸੱਤ ਸੌ ਚਾਲੀ, ਨੜਿਨਵੇਂ ਮਾਡਲ, ਇੱਕ ਲੱਖ ਸੱਠ ਹਜ਼ਾਰ ਰੁਪਈਆ। ਟਾਇਰ ਹੈਗੇ ਜੀ ਪੰਤਾਲੀ ਕੇ ਪੈਸੇ ਤੇ ਬੈਕ ਸਾਈਡ ਦੇ ਹੈਗੇ ਜੀ ਸੱਠ ਕੇ ਪੈਸੇ। ਤੇ ਉਸ ਦੇ ਨਾਲ ਪੰਜ ਸੌ ਪਝੱਤਰ ਮਹਿੰਦਰਾ, ਦੋ ਹਜ਼ਾਰ ਛੇ ਮਾਡਲ, ਡਿਮਾਂਡ ਦੋ ਲੱਖ ਪੰਦਰਾਂ ਹਜ਼ਾਰ ਰੁਪਏ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਟਰੈਕਟਰ ਦੀ। ਟਾਇਰ ਪਏ ਜੀ ਅੱਧੇ, ਚਾਰੇ ਅੱਧੇ ਟਾਇਰ ਕਹਿ ਸਕਦੇ ਆਪਾਂ। ਉਹਦੇ ਨਾਲ ਖੜਾ ਹੈ ਫੋਰਡ ਛੱਤੀ ਸੌ, ਪਚਾਨਵੇਂ ਮਾਡਲ, ਇੱਕ ਲੱਖ ਵੀਹ, ਇੱਕ ਲੱਖ ਬਾਰਾਂ ਹਜ਼ਾਰ ਰੁਪਈਆ। ਟਾਇਰ ਹੈਗੇ ਜੀ ਤੀਹ ਤੋਂ ਪੈਂਤੀ ਪੈਸੇ ਚਾਰੇ। ਟਰੈਕਟਰ ਸਾਰਾ ਓਰੀਜਨਲ ਜੀ ਹੈ ਰੰਗ ਪੇਂਟ ਦਾ। ਤੇ ਉਹਦੇ ਨਾਲ ਸੋਨਾਲੀਕਾ ਸੱਤ ਸੌ ਤੀਹ, ਇਹ ਹੈਗਾ ਜੀ ਤਿੰਨ ਸਿਲੰਡਰ ਦੇ ਵਿੱਚ, ਇਹਦੇ ਤੇ ਦੋ ਸਿਲੰਡਰ ਵੀ ਆਉਂਦਾ। ਇਹ ਹੈਗਾ ਜੀ ਤਿੰਨ ਵਾਲਾ, ਦੋ ਹਜ਼ਾਰ ਤਿੰਨ ਮਾਡਲ, ਡਿਮਾਂਡ ਇੱਕ ਲੱਖ ਸੱਤਰ ਹਜ਼ਾਰ ਰੁਪਈਆ। ਟਾਇਰ ਪੰਤਾਲੀ ਕੇ ਪੈਸੇ ਚਾਰੇ। ਉਹਦੇ ਨਾਲ ਆਈਸ਼ਰ ਸਤਾਰਾਂ ਮਾਡਲ, ਪੀ ਬੀ ਤੀਹ ਨੰਬਰ ਮੁਕਤਸਰ ਦਾ, ਦੋ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ। ਅਗਲੇ ਟਾਇਰ ਨਵੇਂ ਤੇ ਬੈਕ ਸਾਈਡ ਦੇ ਟਾਇਰ ਚਾਲੀ ਤੋਂ ਪੰਤਾਲੀ ਪੈਸੇ। ਉਹਦੇ ਨਾਲ ਫੋਰਡ ਛੱਤੀ ਸੌ ਆਪਣੇ, ਇਹ ਮਾਡਲ ਹੈਗਾ ਜੀ ਪਚਾਸੀ, ਇੱਕ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਹੈ ਜੀ ਟਰੈਕਟਰ ਦੀ। ਬਾਕੀ ਹੋਰ ਟਰੈਕਟਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਤੇ ਉਸ ਦੇ ਨਾਲ ਖੜਾ ਜੀ ਡੀ I ਸੱਠ ਆਰ ਐਕਸ, ਮਾਡਲ ਦੋ ਹਜ਼ਾਰ ਬਾਰਾਂ, ਡਿਮਾਂਡ ਸਾਢੇ ਤਿੰਨ ਲੱਖ ਰੁਪਏ। ਅਗਲੇ ਟਾਇਰ ਹੈਗੇ ਅੱਸੀ ਤੋਂ ਨੱਬੇ ਪੈਸੇ ਐਂਡ ਬੈਕ ਸਾਈਡ ਦੇ ਟਾਇਰ ਪੰਤਾਲੀ ਕੁ ਪੈਸੇ। ਤੇ ਪਾਵਰ ਸਟੀਅਰਿੰਗ, ਤੇਲ ਬ੍ਰੇਕ, ਸਾਈਡ ਗੇਅਰ, ਬਾਰਾਂ ਮਾਡਲ, ਸਾਢੇ ਤਿੰਨ ਲੱਖ ਰੁਪਏ ਡਿਮਾਂਡ ਹੈ ਟਰੈਕਟਰ ਦੀ। ਹਾਂਜੀ, ਉਸ ਤੋਂ ਨਾਲ ਖੜਾ ਜੀ ਸਵਰਾਜ ਸੱਤ ਸੌ ਪੈਂਤੀ, ਨੱਬੇ ਮਾਡਲ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ ਜੀ। ਚਾਰੇ ਟਾਇਰ ਬਿਲਕੁਲ ਨਵੇਂ ਟਰੈਕਟਰ ਦੇ, ਟਰੈਕਟਰ ਸਪੀਕਰ ਵਗੈਰਾ ਲੱਗੇ ਹੋਏ ਆ ਜੀ। ਬਾਕੀ ਰੰਗ ਜਿਹਾ ਫੇਟ ਹੈ ਟਰੈਕਟਰ ਦਾ, ਬਾਕੀ ਇੰਜਨ ਦਾ ਰੰਗ ਪੂਰਾ ਸਾਫ਼ ਹੈ ਜੀ। ਤੇ ਉਹਦੇ ਨਾਲ ਫਾਰਮ ਟਰੈਕ ਸੱਠ ਖੜਾ ਜੀ ਡਬਲ ਕਲੱਚ ਦੇ ਵਿੱਚ। ਇਹ ਹੈਗਾ ਜੀ ਦੋ ਹਜ਼ਾਰ ਛੇ ਮਾਡਲ, ਡਿਮਾਂਡ ਹੈ ਜੀ ਦੋ ਲੱਖ ਤੇ ਅੱਸੀ ਹਜ਼ਾਰ ਰੁਪਈਆ। ਟਾਇਰ ਬਿਲਕੁਲ ਨਵੇਂ ਜੀ ਚਾਰੇ ਜੇਕੇ ਕੰਪਨੀ ਦੇ ਤੇ ਫਾਈਬਰ ਲੱਗਿਆ ਜੀ, ਮਿਊਜ਼ਿਕ ਸਿਸਟਮ ਵੀ ਲੱਗਿਆ ਟਰੈਕਟਰ ਨੂੰ। ਤੇ ਨੰਬਰ ਹੈਗਾ ਜੀ ਪੀ ਬੀ ਉਨੱਤੀ ਮੋਗੇ ਦਾ। ਟਰੈਕਟਰ ਦੀ ਕੰਡੀਸ਼ਨ ਦੇਖ ਸਕਦੇ ਹੋ।
ਉਸ ਦੇ ਨਾਲ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਪ੍ਰੀਤ ਪੰਤਾਲੀ ਉਣੰਜਾ। ਇਹ ਮਾਡਲ ਹੈਗਾ ਜੀ ਸਤਾਰਾਂ, ਡਿਮਾਂਡ ਇਹਦੀ ਜੀ ਪੂਰੇ ਤਿੰਨ ਲੱਖ ਰੁਪਏ। ਟਾਇਰ ਨਵੇਂ ਜੀ ਚਾਰੇ, ਜੇਕੇ ਕੰਪਨੀ ਦੇ ਚਾਰੇ ਟਾਇਰ। ਕੀ ਕੰਡੀਸ਼ਨ ਦੇਖ ਸਕਦੇ ਹੋ ਟਰੈਕਟਰ ਦੀ। ਉਹਦੇ ਨਾਲ ਫਾਰਮ ਟਰੈਕ ਸੱਠ ਖੜਾ ਜੀ ਇੱਕ ਹੋਰ, ਪੀ ਬੀ ਤਰਵੰਜਾ ਨੰਬਰ ਹੈ ਜੀ, ਮਲੋਟ ਦਾ ਲੋਕਲ, ਤੇ ਮਾਡਲ ਹੈਗਾ ਜੀ ਦੋ ਹਜ਼ਾਰ ਅੱਠ, ਡਿਮਾਂਡ ਹੈ ਜੀ ਦੋ ਲੱਖ ਅੱਸੀ ਹਜ਼ਾਰ ਰੁਪਏ। ਬਾਕੀ ਕੰਡੀਸ਼ਨ ਦੇਖ ਸਕਦੇ ਹੋ ਟਰੈਕਟਰ ਦੀ। ਉਸ ਦੇ ਨਾਲ ਉਹ ਸਾਹਮਣੇ ਖੜੇ ਟਰੈਕਟਰ ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਉਹ ਜੀ ਉਸ ਤੋਂ ਅਗਲਾ ਟਰੈਕਟਰ ਖੜਾ ਜੀ ਮੈਸੀ ਦੋ ਸੌ ਇਕਤਾਲੀ। ਇਹਦੇ ਤੇ ਮਾਡਲ ਤੇ ਰੇਟ ਲਿਖਿਆ ਨਹੀਂ ਹੋਇਆ ਜੀ, ਇਹਨੂੰ ਆਪਾਂ ਛੱਡ ਕੇ ਅਗਲੇ ਦੀ ਗੱਲ ਕਰਦੇ ਹਾਂ। ਇਸ ਦੇ ਨਾਲ ਖੜਾ ਜੀ ਪੰਜ ਸੌ ਪਝੱਤਰ ਮਹਿੰਦਰਾ ਡੀ I ਚੁਰਾਨਵੇਂ model, R J number, demand ਇੱਕ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ। ਟਾਇਰ ਹੈਗੇ ਜੀ ਪੰਤਾਲੀ ਕੇ ਪੈਸੇ। ਬਾਕੀ ਟਰੈਕਟਰ ਰੀਪੇਂਟ ਹੋਇਆ ਜੀ ਸ਼ੋਅ ਤੋਂ, ਸ਼ੋਅ ਮਰਗਾੜ ਪੇਂਟ ਹੋਇਆ ਜੀ। ਬਾਕੀ ਥੱਲੇ ਓਰੀਜਨਲ ਰੰਗ ਪੂਰਾ। ਉਹਦੇ ਨਾਲ ਸੋਨਾਲੀਕਾ ਸੱਠ ਖੜਾ ਜੀ ਡਬਲ ਕਲਚ ਦੇ ਵਿੱਚ, ਤੇ ਮਾਡਲ ਹੈਗਾ ਜੀ ਦੋ ਹਜ਼ਾਰ ਇੱਕ, ਪੰਜਾਬ ਨੰਬਰ, ਦੋ ਲੱਖ ਤੇ ਵੀਹ ਹਜ਼ਾਰ ਰੁਪਏ ਡਿਮਾਂਡ ਹੈ ਜੀ। ਟਾਇਰਾਂ ਦੀ ਗੱਲ ਕਰੀਏ ਟਾਇਰ ਪਏ ਜੀ ਸੱਤਰ ਤੋਂ ਅੱਸੀ ਪੈਸੇ ਚਾਰੇ, ਐਮ ਆਰ ਐਫ ਕੰਪਨੀ ਦੇ ਟਾਇਰ ਹੈ ਜੀ ਸੋਲਾਂ ਦੇ ਬੈਕ ਸਾਈਡ ਦੇ। ਤੇ ਉਹਦੇ ਨਾਲ ਮਹਿੰਦਰਾ ਖੜਾ ਜੀ ਚਾਰ ਸੌ ਪਝੱਤਰ ਡੀ I ਸਤਾਨਵੇਂ ਮਾਡਲ, ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਹੈ ਜੀ। ਅਗਲੇ ਟਾਇਰ ਬਿਲਕੁਲ ਨਵੇਂ ਐਂਡ ਬੈਕ ਸਾਈਡ ਦੇ ਟਾਇਰ ਵੀ ਸੱਠ ਤੋਂ ਪੈਂਹਠ ਪੈਸੇ ਪਏ ਹੈ ਜੀ। ਇਹ ਟਰੈਕਟਰ ਹੈਗਾ ਜੀ ਸਾਰਾ ਓਰੀਜਨਲ ਰੰਗ ਪੇਂਟ ਦਾ। ਤੇ ਉਸ ਦੇ ਨਾਲ ਫਾਰਮ ਟਰੈਕ ਸੱਠ ਖੜਾ ਜੀ, ਸੱਤ ਮਾਡਲ, ਦੋ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ ਜੀ ਟਰੈਕਟਰ ਦੀ। ਅਗਲੇ ਟਾਇਰ ਹੈਗੇ ਜੀ ਨੱਬੇ ਪੈਸੇ ਤੇ ਬੈਕ ਸਾਈਡ ਦੇ ਟਾਇਰ ਵੀ ਸੱਤਰ ਤੋਂ ਅੱਸੀ ਪੈਸੇ ਪਏ ਆ ਜੀ, ਅਪੋਲੋ ਕ੍ਰਿਸ਼ਕ ਦੇ ਤੇਰਾਂ ਚ ਅਠਾਈ ਦੇ। ਉਸ ਤੋਂ ਬਾਅਦ ਐਮ ਐਮ ਸੱਠ ਖੜਾ ਜੀ ਸੁਪਰ, ਪੰਦਰਾਂ ਮਾਡਲ, ਸਾਢੇ ਚਾਰ ਲੱਖ ਰੁਪਏ ਡਿਮਾਂਡ ਹੈ ਜੀ ਟਰੈਕਟਰ ਦੀ। ਤੇ ਆਪਾਂ ਟਾਇਰਾਂ ਦੀ ਗੱਲ ਕਰੀਏ, ਟਾਇਰ ਪਏ ਜੀ ਅੱਸੀ ਪੈਸੇ ਚਾਰੇ, ਪਾਵਰ ਸਟੀਅਰਿੰਗ, ਤੇਲ ਬ੍ਰੇਕ ਤੇ ਸਾਈਡ ਗੇਅਰ ਵਾਲਾ ਟਰੈਕਟਰ ਹੈ ਜੀ। ਉਹਦੇ ਨਾਲ ਸੱਤ ਸੌ ਪੰਤਾਲੀ ਖੜਾ ਜੀ, ਸਤਾਰਾਂ ਮਾਡਲ, ਚਾਰ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਹੈ ਜੀ ਟਰੈਕਟਰ ਦੀ। ਪਾਵਰ ਸਟੀਅਰਿੰਗ, ਸਾਈਡ ਗੇਅਰ ਦੇ ਡਬਲ ਕਲਚ ਵਾਲਾ ਟਰੈਕਟਰ ਹੈ ਜੀ, ਪਾਵਰ ਪਲੱਸ ਮਾਡਲ। ਅਗਲੇ ਟਾਇਰ ਬਿਲਕੁਲ ਨਵੇਂ ਤੇ ਬੈਕ ਸਾਈਡ ਦੇ ਟਾਇਰ ਵੀ ਸੱਤਰ ਤੋਂ ਪਝੱਤਰ ਪੈਸੇ। ਉਹਦੇ ਨਾਲ ਫਿਰ ਖੜੇ ਸੱਤ ਸੌ ਪੰਤਾਲੀ, ਚੌਦਾਂ ਮਾਡਲ, ਤਿੰਨ ਲੱਖ ਪੱਚੀ ਹਜ਼ਾਰ ਰੁਪਏ। ਤੇ ਟਾਇਰ ਵਗੈਰਾ ਇਹਦੇ ਪਏ ਜੀ ਅਗਲੇ ਨਵੇਂ ਤੇ ਬੈਕ ਸਾਈਡ ਦੇ ਟਾਇਰ ਵੀ ਅੱਧੇ ਪਏ ਆ ਜੀ। ਇਹ ਟਰੈਕਟਰ ਵੀ ਪਾਵਰ ਪਲੱਸ ਮਾਡਲ ਹੈ ਜੀ, ਸਾਈਡ ਗੇਅਰ ਦੇ ਵਿੱਚ ਡਬਲ ਕਲਚ।
ਉਹਦੇ ਨਾਲ ਫਾਰਮ ਟਰੈਕ ਸੱਠ ਖੜਾ ਜੀ ਤੇ ਪੰਜਾਬ ਨੰਬਰ, ਬਾਰਾਂ ਮਾਡਲ, ਤਿੰਨ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਹੈ ਜੀ ਟਰੈਕਟਰ ਦੀ। ਤੇ ਇਹਦੇ ਅਗਲੇ ਟਾਇਰ ਨਵੇਂ ਆ ਜੀ ਤੇ ਬੈਕ ਸਾਈਡ ਦੇ ਟਾਇਰ ਵੀ ਸੱਠ ਤੋਂ ਪੈਂਹਠ ਪੈਸੇ ਪਏ ਆ ਜੀ। ਟਰੈਕਟਰ ਜੀ ਸੁਪਰ ਮੈਕਸ ਮਾਡਲ ਹੈ। ਤੇ ਉਸ ਦੇ ਨਾਲ ਦੋ ਸੌ ਪਝੱਤਰ, ਗਿਆਰਾਂ ਮਾਡਲ, ਦੋ ਲੱਖ ਪਝੱਤਰ ਹਜ਼ਾਰ ਡਿਮਾਂਡ ਹੈ ਜੀ ਟਰੈਕਟਰ ਦੀ। ਤੇ ਅਗਲੇ ਟਾਇਰ ਨਵੇਂ ਆ, ਬੈਕ ਸਾਈਡ ਦੇ ਟਾਇਰ ਵੀ ਅੱਸੀ ਤੋਂ ਪਚਾਸੀ ਪੈਸੇ ਪਏ ਜੀ। ਉਹਦੇ ਨਾਲ ਛੱਤੀ ਦੀ ਖੜਾ ਜੀ, ਤੇਰਾਂ ਮਾਡਲ, ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈ ਜੀ ਟਰੈਕਟਰ ਦੀ। ਇਹਦੇ ਟਾਇਰ ਪਏ ਜੀ ਨੱਬੇ ਪੈਸੇ ਚਾਰੇ। ਤੇ ਉਹਦੇ ਨਾਲ ਦੋ ਸੌ ਪੈਂਹਠ ਖੜਾ ਜੀ, ਬਾਰਾਂ ਮਾਡਲ, ਡਿਮਾਂਡ ਦੋ ਲੱਖ ਪਚਵੰਜਾ ਹਜ਼ਾਰ ਰੁਪਏ। ਇਹਦੇ ਚਾਰੇ ਟਾਇਰ ਹੀ ਪਚਾਨਵੇਂ ਪੈਸੇ ਕਹਿ ਸਕਦੇ ਹਾਂ ਆਪਾਂ, ਬਿਲਕੁਲ ਨਵੇਂ ਟਾਇਰ ਹੈ ਜੀ। ਤੇ ਉਹਦੇ ਨਾਲ ਖੜਾ ਜੀ ਫਾਰਮਟੈਕ ਸੱਠ, ਇਹ ਹੈਗਾ ਜੀ ਦੋ ਹਜ਼ਾਰ ਸੱਤ ਮਾਡਲ, ਡਿਮਾਂਡ ਦੋ ਲੱਖ ਪਚਾਸੀ ਹਜ਼ਾਰ ਰੁਪਈਆ। ਤੇ ਟਾਇਰ ਇਹਦੇ ਹੈਗੇ ਜੀ ਬਿਲਕੁਲ ਨਵੇਂ ਚਾਰੇ ਅਪੋਲੋ ਦੇ। ਲਓ ਜੀ, ਅੱਗੇ ਟਰੈਕਟਰ ਖੜਾ ਜੀ ਪ੍ਰੀਤ ਸੱਠ ਉਣੰਜਾ। ਇਹ ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਹੈ ਜੀ। ਇਹ ਚੱਲਿਆ ਜੀ ਸਿਰਫ ਚਾਰ ਸੌ ਨੌ ਘੰਟੇ ਟਰੈਕਟਰ। ਮਾਡਲ ਹੈਗਾ ਜੀ ਦੋ ਹਜ਼ਾਰ ਤੇਈ, ਡਿਮਾਂਡ ਹੈ ਜੀ ਪੂਰੀ ਛੇ ਲੱਖ ਰੁਪਏ ਤੇ ਨਾਲ ਦੇ ਟਾਇਰ ਹੈਗੇ ਜੀ ਨੱਬੇ ਪੈਸੇ। ਤੇ ਟਰੈਕਟਰ ਹੈਗਾ ਜੀ ਸਾਈਡ ਗੇਅਰ ਦੇ ਵਿੱਚ, ਪਾਵਰ ਸਟੀਅਰਿੰਗ, ਟੌਪ ਮਾਡਲ ਤੇ ਸ਼ੋਰੂਮ ਕੰਡੀਸ਼ਨ ਵਾਲਾ ਟਰੈਕਟਰ ਹੈ ਜੀ। ਬੀਕੇਟੀ ਦੇ ਚਾਰ ਟਾਇਰ ਹੈਗੇ ਜੀ ਬੀਕੇਟੀ ਕੰਪਨੀ ਦੇ ਨਾਲ ਦੇ। ਤੇ ਤੇਈ ਮਾਡਲ, ਛੇ ਲੱਖ ਰੁਪਏ ਡਿਮਾਂਡ ਹੈ ਜੀ ਟਰੈਕਟਰ ਦੀ। ਤੇ ਉਸ ਤੋਂ ਬਾਅਦ ਮੈਸੀ ਖੜਾ ਜੀ ਪਚਾਨਵੇਂ ਸੌ, ਵੀਹ ਮਾਡਲ, ਚਾਰ ਲੱਖ ਪਝੱਤਰ ਹਜ਼ਾਰ ਰੁਪਈਆ। ਟਾਇਰ ਹੈਗੇ ਜੀ ਪੰਤਾਲੀ ਕੇ ਪੈਸੇ। ਤੇ ਉਸ ਤੋਂ ਬਾਅਦ ਤਿੰਨ ਸੌ ਤੇਤੀ, ਉੱਨੀ ਮਾਡਲ, ਚਾਰ ਲੱਖ ਚਾਲੀ ਹਜ਼ਾਰ ਰੁਪਈਆ ਤੇ ਟਾਇਰ ਹੈਗੇ ਜੀ ਸੱਤਰ ਤੋਂ ਪਝੱਤਰ ਪੈਸੇ। ਤੇ ਨੰਬਰ ਹੈਗਾ ਜੀ ਪੀ ਬੀ ਤੀਹ ਮੁਕਤਸਰ ਦਾ। ਤੇ ਉਸ ਤੋਂ ਬਾਅਦ ਸੱਤ ਸੌ ਪੰਜਾਹ ਆਰ ਐਕਸ, ਵੀਹ ਮਾਡਲ, ਪੰਜ ਲੱਖ ਪੰਜਾਹ ਹਜ਼ਾਰ ਰੁਪਏ ਤੇ ਟਾਇਰ ਹੈਗੇ ਜੀ ਇਹਦੇ ਅੱਧੇ ਚਾਰੇ। ਤੇ ਤੇ ਉਸ ਤੋਂ ਬਾਅਦ ਉੱਨੀ ਮਾਡਲ ਖੜਾ ਜੀ ਸੱਤ ਆਪਣੇ ਸੱਤ ਸੌ ਪੰਜਾਹ, ਪੰਜ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ ਜੀ। ਟਾਇਰ ਸੱਤਰ ਕੁ ਪੈਸੇ ਪਏ ਜੀ ਚਾਰੇ। ਤੇ ਉਸ ਤੋਂ ਬਾਅਦ ਆਈਸ਼ਰ ਖੜਾ ਦੋ ਸੌ ਇਕਤਾਲੀ,
ਸਤਾਨਵੇਂ ਮਾਡਲ।
ਮਾਡਲ ਹੈਗਾ ਜੀ ਸਤਾਨਵੇਂ। ਤੇ ਅੰਕਲ ਜੀ, ਕੀ ਡਿਮਾਂਡ ਹੈ ਇਹਦੀ?
ਇਹਦੀ ਇੱਕ ਲੱਖ ਬਾਈ ਹਜ਼ਾਰ ਰੁਪਇਆ ਮੰਗਦੇ ਆ, ਪੰਜਾਬ ਨੰਬਰ।
ਪੰਜਾਬ ਨੰਬਰ। ਤੇ ਦੇਣਾ ਕਿੰਨੇ ਦਾ ਅੰਕਲ ਜੀ ਆਪਾਂ?
ਦੇ ਦਿਆਂਗੇ ਯਾਰ ਇੱਕ ਲੱਖ ਦਸ ਹਜ਼ਾਰ।
ਇੱਕ ਦਸ ਦਾ। ਨੰਬਰ ਦੱਸੋ ਆਪਣਾ।
ਇੱਕ ਦਸ ਪੰਦਰਾਂ ਦਾ ਦੇ ਦਿਆਂਗੇ।
ਨੰਬਰ?
ਨੰਬਰ ਅਠਾਨਵੇਂ ਪੰਜ ਸੈਂਤੀ ਜ਼ੀਰੋ ਬਾਈ ਸੌ।
ਹਾਂਜੀ। ਜ਼ੀਰੋ ਬਾਈ ਸੌ। ਇਹਨਾਂ ਪਿੰਡ ਝੋਲਡ ਮਲੋਟ, ਠੀਕ ਹੈ।
ਪਿੰਡ ਝੋਲਡ ਮਲੋਟ।
ਇਹ ਸਾਰੇ ਟਰੈਕਟਰਾਂ ਦੀ ਇਨਕੁਆਇਰੀ ਤੁਹਾਡੇ ਕੋਲ ਮਿਲ ਸਕਦੀ ਹੈ ਅੰਕਲ ਜੀ?
ਹਾਂ ਹਾਂ, ਮਿਲ ਸਕਦਾ।
ਠੀਕ ਹੈ। ਇਹ ਆਸ਼ੇ ਤੋਂ ਲੈ ਗਏ ਜੀ ਆਪਣੇ ਉਹ ਪ੍ਰੀਤ ਜਿਹੜਾ ਤੁਹਾਨੂੰ ਦਿਖਾਇਆ ਸੀ ਆਪਾਂ। ਤੇ ਇਹ ਛੇ ਤੋਂ ਸੱਤ ਟਰੈਕਟਰ ਖੜ੍ਹੇ ਆ ਜੀ। ਇਹ ਨੰਬਰ 'ਤੇ ਅੰਕਲ ਨਾਲ ਗੱਲ ਕਰਕੇ ਤੁਸੀਂ ਇਹ ਕੋਈ ਵੀ ਟਰੈਕਟਰ ਦੀ ਇਨਕੁਆਇਰੀ ਜਿਹੜੀ ਰੇਟ ਤੇ ਮਾਡਲ ਵਗੈਰਾ ਪੁੱਛ ਸਕਦੇ ਹੋ ਤੇ ਗੱਲਬਾਤ ਕਰਕੇ ਇਹਨਾਂ ਕੋਲ ਟਰੈਕਟਰ ਤੁਸੀਂ ਖਰੀਦ ਸਕਦੇ ਹੋ।